ਪੰਜਾਬੀਆਂ ਦੀ ਬੱਲੇ ਬੱਲੇ। ਮੁਲਕ ਦੇ ਪ੍ਰਧਾਨ ਮੰਤਰੀ NarendraModi ਜਦੋਂ ਹਾਕੀ ਟੀਮ ਦੇ ਕਪਤਾਨ ਹਰਮਨਪ੍ਰੀਤ ਸਿੰਘ ਮਾਝੇ ਦੇ ਜਰਨੈਲ ਨੂੰ ਫੋਨ ਕਰਕੇ ਇਹ ਗੱਲ ਕਹਿਣ ਕਿ ਸਰਪੰਚ ਸਾਹਿਬ ਮੁਬਾਰਕਾਂ, ਹਰਮਨਪ੍ਰੀਤ ਨੂੰ ਸਰਪੰਚ ਦੇ ਨਾਂ ਨਾਲ ਵੀ ਬੁਲਾਇਆ ਜਾਂਦਾ, ਯਾਦ ਕੀਤਾ ਜਾਂਦਾ ਹੈ, ਤੇ ਇਸ ਤੋਂ ਵੱਡਾ ਮਾਣ ਪੰਜਾਬੀਆਂ ਲਈ ਕੀ ਹੋ ਸਕਦਾ ਹੈ? ਓਲੰਪਿਕ ਹਾਕੀ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਪੈਰਿਸ ਦੇ ਵਿੱਚ ਜਿਸ ਕਦਰ ਭਾਰਤ ਦੀ ਟੀਮ ਨੇ ਸਪੇਨ ਨੂੰ ਹਰਾ ਕੇ ਕਾਂਸੀ ਦਾ ਤਗਮਾ ਜਿੱਤਿਆ, ਸਾਰੇ ਮੁਲਕ ਦੇ ਅੰਦਰ ਹੀ ਨਹੀਂ, ਕੌਮਾਂਤਰੀ ਪੱਧਰ ਤੇ ਜਿਹੜੇ ਪੰਜਾਬੀ ਹੈ ਉਹਨਾਂ ਦਾ ਸਿਰ ਵੀ ਮਾਣ ਤੇ ਫਖਰ ਨਾਲ ਉੱਚਾ ਹੋਇਆ। ਕਿਉਂ? ਹਾਕੀ ਟੀਮ 'ਚ ਇਕੱਲੇ ਕੈਪਟਨ ਹੀ ਨਹੀਂ, ਸਗੋਂ ਘੱਟੋ ਘੱਟ 10 ਖਿਡਾਰੀ ਪੰਜਾਬ ਨਾਲ ਸੰਬੰਧ ਰੱਖਦੇ ਹੈ, ਜਿਨ੍ਹਾਂ ਚੋਂ ਜਲੰਧਰ ਜ਼ਿਲ੍ਹੇ ਦੇ ਹੈ, ਅੰਮ੍ਰਿਤਸਰ ਜ਼ਿਲ੍ਹੇ ਦੇ ਹੈ। ਅੰਮ੍ਰਿਤਸਰ ਜ਼ਿਲ੍ਹੇ ਦੇ ਤਾਂ ਹਾਕੀ ਦੇ ਕਪਤਾਨ ਹੀ ਹੈ, ਤੇ ਜਲੰਧਰ ਜ਼ਿਲ੍ਹੇ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਸਾਬਕਾ ਕਪਤਾਨ ਪ੍ਰਗਟ ਸਿੰਘ, ਜਿਹੜੇ ਕਿ ਕੈਬਨਿਟ ਮੰਤਰੀ ਵੀ ਰਹੇ ਆ, ਹੁਣ ਵੀ ਐਮਐਲਏ ਰਹੇ ਆ, ਤੇ ਉਹਨਾਂ ਨੇ ਆਪਣੇ ਪਿੰਡ ਦੇ ਦੋ ਖਿਡਾਰੀਆਂ ਦਾ ਜ਼ਿਕਰ ਕੀਤਾ ਕਿ ਕਿਸ ਕਦਰ ਜਿਹੜਾ ਕਿ ਪਿੰਡ ਦੀਆਂ ਗਰਾਊਂਡਾਂ 'ਚ ਉਹਨਾਂ ਨੂੰ ਬਰੀਕੀ ਨਾਲ ਉਹ ਤਕਨੀਕਾਂ ਸਿਖਾਉਂਦੇ ਰਹੇ ਆ, ਸਮਝਾਉਂਦੇ ਰਹੇ ਆ ਕਿ ਕਿਸ ਤਰ੍ਹਾਂ ਓਲੰਪਿਕ ਜਾ ਕੇ ਤੁਸੀਂ ਫੱਟਾ ਖੜਕਾਉਣਾ ਹੈ। ਇਹ ਤੋਂ ਵੱਡੀ ਮਾਣ ਵਾਲੀ ਗੱਲ ਕੀ ਹੋ ਸਕਦੀ ਹੈ ਕਿ ਪੰਜਾਬੀਆਂ ਨੇ ਕਾਂਸੀ ਦਾ ਤਗਮਾ ਤਾਂ ਜਿੱਤ ਕੇ ਝੋਲੀ 'ਚ ਪਾਇਆ ਹੀ ਪਾਇਆ, ਪਰ ਇਸ ਦੇ ਨਾਲ ਹੀ ਇਸ ਗੱਲ ਦਾ ਵੀ ਸੁਨੇਹਾ ਦਿੱਤਾ ਹੈ ਇਸ ਦੇਸ਼ ਦੇ ਅੰਦਰ ਕਿ ਪੰਜਾਬੀ ਜਦੋਂ ਲੱਕ ਬੰਨ੍ਹ ਕੇ ਨਿਸ਼ਚਾ ਕਰਕੇ ਤੁਰਦੇ ਹੈ ਤਾਂ ਆਪਣੇ ਦੇਸ਼ ਲਈ ਕੁਝ ਵੀ ਕਰ ਵਿਖਾਉਂਦੇ ਹੈ। ਕੇਵਲ ਪੰਜਾਬੀਆਂ ਨੂੰ ਇਸ ਲਈ ਨਹੀਂ ਚੇਤੇ ਕਰਨਾ ਚਾਹੀਦਾ ਕਿ ਪੰਜਾਬ 'ਚ ਨਸ਼ਾ ਹੈ, ਪੰਜਾਬ 'ਚ ਵੱਖਵਾਦੀ ਗੱਲਾਂ ਦੇ ਦੋਸ਼ ਲਾਏ ਜਾਂਦੇ ਹੈ, ਕਿਸਾਨੀ ਅੰਦੋਲਨ, ਦੇਸ਼ 'ਚ ਦੁਨੀਆ ਪੱਧਰ ਤੇ ਕਈ ਇਹੋ ਜਿਹੇ ਨੇਤਾ ਤੇ ਆਗੂ ਹੈ ਜਿਹੜੇ ਬੜੀਆਂ ਮੰਦੀਆਂ ਬੋਲੀਆਂ ਬੋਲਦੇ ਆ ਪੰਜਾਬ ਬਾਰੇ, ਪਰ ਜਦੋਂ ਪੰਜਾਬ ਦੇਸ਼ ਦਾ ਨਾਂ ਚਮਕਾਉਂਦਾ ਹੈ ਕਾਂਸੀ ਦਾ ਤਗਮਾ ਲੈ ਕੇ, ਤਾਂ ਪ੍ਰਧਾਨ ਮੰਤਰੀ ਤਾਂ ਹੈ ਹੀ ਹੈ, ਦੇਸ਼ ਦੀ ਸਮੁੱਚੀ ਵਿਰੋਧੀ ਧਿਰ ਉਹ ਵੀ ਆਸ਼ਾ ਕਰ ਉੱਠੀ। ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ, ਉਹਦੀ ਗੱਲ ਕਰ ਲਈਏ, ਕਾਂਗਰਸ ਦੇ ਕੱਦਾਵਰ ਆਗੂ ਪ੍ਰਧਾਨ ਜਿਹੜੇ ਹੈਗੇ ਆ ਖੜਗੇ, ਉਹਨਾਂ ਦੀ ਗੱਲ ਕਰ ਲਈਏ, ਪ੍ਰਿਯੰਕਾ ਗਾਂਧੀ ਦੀ ਗੱਲ ਕਰ ਲਈਏ, ਦੇਸ਼ ਦੇ ਹੋਰ ਵੱਡੇ ਆਗੂਆਂ ਤੇ ਨੇਤਾਵਾਂ ਦੀ ਗੱਲ ਕਰੀਏ, ਸਾਰਿਆਂ ਨੇ ਬੜਾ ਹੁਬ ਹੁਬ ਕੇ ਸ਼ਲਾਘਾ ਕੀਤੀ ਹੈ, ਮੁਬਾਰਕਬਾਦ ਦਿੱਤੀ ਹੈ ਹਾਕੀ ਦੀ ਟੀਮ ਨੂੰ। ਤੇ ਆਪਾਂ ਆਪਣੀ ਗੱਲ ਕਰੀਏ, ਪੰਜਾਬ ਦੇ ਮੁੱਖ ਮੰਤਰੀ bhagwant mann, ਉਹਨਾਂ ਵੱਲੋਂ ਵੀ ਜਦੋਂ ਖਿਡਾਰੀਆਂ ਨਾਲ ਗੱਲ ਕੀਤੀ ਗਈ ਤਾਂ ਸ਼ਾਬਾਸ਼ ਤਾਂ ਦਿੱਤੀ ਗਈ, ਪਰ ਨਾਲ ਹੀ ਕਿਤੇ ਮੁੱਖ ਮੰਤਰੀ ਨੇ ਇਹ ਵੀ ਐਲਾਨ ਕੀਤਾ ਕਿ ਜਿਹੜੇ ਟੀਮ 'ਚ ਖੇਡੇ ਆ ਖਿਡਾਰੀ, ਜਿਨ੍ਹਾਂ ਨੇ ਪੰਜਾਬ ਦਾ ਨਾਂ ਉੱਚਾ ਕੀਤਾ, 1-1 ਕਰੋੜ ਤਾਂ ਦੇਵਾਂਗੇ ਹੀ ਦੇਵਾਂਗੇ, ਇਸ ਤੋਂ ਇਲਾਵਾ ਬਣਦੀਆਂ ਸਤਿਕਾਰਤ ਨੌਕਰੀਆਂ ਵੀ ਦਿੱਤੀਆਂ ਜਾਣਗੀਆਂ। ਸੋ ਗੱਲ ਕੇਵਲ ਹਾਕੀ ਦੀ ਟੀਮ ਦੀ ਜਿੱਤ ਦੀ ਨਹੀਂ ਹੈ, ਸਵਾਲ ਇਸ ਹਾਕੀ ਦੀ ਟੀਮ ਨੇ ਸਮੁੱਚੇ ਪੰਜਾਬ ਲਈ ਸੁਨੇਹਾ ਦਿੱਤਾ ਹੈ ਕਿ ਪੰਜਾਬ ਕਿਸ ਕਦਰ ਮਜ਼ਬੂਤੀ ਦੇ ਨਾਲ ਦੇਸ਼ ਦੀ ਰਾਖੀ ਦੀ ਗੱਲ ਹੋਵੇ, ਖੇਡਾਂ ਦੀ ਗੱਲ ਹੋਵੇ, ਅਨਾਜ ਉਤਪਾਦਨ ਦੀ ਗੱਲ ਹੋਵੇ, ਤਾਂ ਆਪਣੇ ਇੱਕ ਸਿੱਕਾ ਤਾਂ ਜਮਾਉਂਦਾ ਹੀ ਜਮਾਉਂਦਾ ਹੈ ਤੇ ਦੇਸ਼ ਲਈ ਢਾਲ ਬਣ ਕੇ ਵੀ ਖੜਾ ਹੁੰਦਾ ਹੈ। ਦੇਸ਼ ਦੀ ਰਾਖੀ ਦਾ ਸਵਾਲ ਆਵੇ ਤਾਂ ਉਹਦੇ ਬਾਰੇ ਤਾਂ ਕੋਈ ਕਹਿਣ ਦੀ ਲੋੜ ਹੀ ਨਹੀਂ, ਸਾਰਿਆਂ ਨੂੰ ਪਤਾ ਹੈ ਕਿਸ ਕਦਰ ਆਹੂਤੀਆਂ ਦਿੰਦੇ ਹੈ। ਇਸੇ ਤਰੀਕੇ ਨਾਲ ਦੇਸ਼ ਦੀ ਆਜ਼ਾਦੀ ਦੀ ਗੱਲ ਹੋਵੇ, ਸੋ ਪੰਜਾਬੀਆਂ ਨੂੰ ਜਦੋਂ ਵੀ ਮੌਕਾ ਮਿਲਦਾ ਹੈ ਤਾਂ ਦੇਸ਼ ਦੇ ਲਈ ਆਪਣਾ ਨਾਂ, ਆਪਣਾ ਸਾਰਾ ਕੁਝ ਜਿਹੜਾ ਹੈਗਾ ਉਹ ਜੋੜ ਦਿੰਦੇ ਆ ਇਸ ਦੇਸ਼ ਦੇ ਨਾਲ। ਅੱਜ ਬੜੀਆਂ ਖੂਬਸੂਰਤ ਲਾਈਨਾਂ ਮੀਡੀਆ ਨੇ ਪੰਜਾਬੀਆਂ ਬਾਰੇ ਦਿੱਤੀਆਂ। ਕਿਸੇ ਨੇ ਕਿਹਾ ਕਿ ਪੰਜਾਬੀਆਂ ਦੀ ਬੱਲੇ ਬੱਲੇ, ਕਿਸੇ ਨੇ ਕਿਹਾ ਕਿ ਪੰਜਾਬੀ ਆ ਗਏ। ਹਰਮਨਪ੍ਰੀਤ ਦੀ ਆਪਾਂ ਗੱਲ ਕਰਦੇ ਹਾਂ, ਜਿਹੜੇ ਹਾਕੀ ਦੇ ਕੈਪਟਨ ਹੈ, ਉਹਨਾਂ ਨੇ ਕਿਹਾ ਕਿ ਹਾਕੀ ਵਾਪਸ ਆ ਗਈ ਹੈ। ਕਿਉਂ ਨਾ ਕਿਹਾ ਜਾਵੇ, ਜਦੋਂ 52 ਸਾਲਾਂ ਬਾਅਦ ਲਗਾਤਾਰ ਦੂਜੀ ਵਾਰ ਓਲੰਪਿਕ ਦੇ ਵਿੱਚ ਹਾਕੀ ਦਾ ਤਗਮਾ ਜਿੱਤਿਆ ਹੋਵੇ ਤਾਂ ਪ੍ਰਧਾਨ ਹੋਣ, ਕੈਪਟਨ ਹੋਣ, ਮੁੱਖ ਮੰਤਰੀ ਹੋਣ, ਪ੍ਰਧਾਨ ਮੰਤਰੀ ਹੋਣ, ਇਹ ਸੁਭਾਵਿਕ ਹੈ ਪੰਜਾਬੀਆਂ ਦੀ ਬੱਲੇ ਬੱਲੇ।